ਉਹ ਵੀ ਲਗਾਇਆ ਜਾ ਸਕਦਾ ਹੈ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ, ਉਹਦਾ ਇਹ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਹੈ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, mountaineer visa, film visa, student visa, pilgrim ਅਤੇ ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ, ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਹੈ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਹੈ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਵੀਹ ਸੌ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ ਔਰ ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, ਰਜਿਸਟ੍ਰੇਸ਼ਨ ਆਫ ਇਨਫੋਰਸਮੈਂਟ ਐਕਟ ਉੱਨੀ ਸੌ ਉਨਤਾਲੀ, ਇਮੀਗ੍ਰੇਸ਼ਨ ਐਕਟ ਵੀਹ ਦੋ ਹਜ਼ਾਰ, ਇਹਨਾਂ ਸਾਰਿਆਂ ਦੇ ਤਹਿਤ ਕਾਰਵਾਈ ਬਣ ਸਕਦੀ ਹੈ ਜੇ ਅਜੇ ਵੀ ਕੋਈ ਹੈ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ ਆਰਡਰ ਸੀਗੇ ਕਿ ਜਿਹੜੇ ਵੀ ਭਾਰਤ ਆਏ ਹੋਏ ਪਾਕਿਸਤਾਨੀ ਹੈ, ਉਹਨਾਂ ਨੂੰ ਸਤਾਈ ਤਰੀਕ ਤੱਕ, ਉਹਨਾਂ ਨੂੰ ਡੈਡਲਾਈਨ ਦਿੱਤੀ ਸੀ ਕਿ ਸਤਾਈ ਅਪ੍ਰੈਲ ਤੱਕ ਉਹਨਾਂ ਨੇ ਵਾਪਸ ਜਾਣਾ ਆ ਔਰ ਜੇਕਰ ਉਹ ਫਿਰ ਵੀ ਨਹੀਂ ਜਾਂਦੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਯਾਨੀ ਕਿ ਹੁਣ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ ਜਿਹੜੇ ਕਿ ਅਜੇ ਵੀ ਪਾਕਿਸਤਾਨ ਵਾਪਸ ਨਹੀਂ ਗਏ। ਜੇ ਦੇਖਿਆ ਜਾਵੇ ਤਾਂ ਇਹਦੀ ਜਵਾਬੀ ਕਾਰਵਾਈ ਜਿਹੜਾ ਪਾਕਿਸਤਾਨ ਕੀ ਕਰੇਗਾ, ਕਿਉਂਕਿ ਕੁਝ ਵੀ ਹੋ ਸਕਦਾ ਆ। ਸਾਡੇ ਸ਼ਰਧਾਲੂ ਵੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਆ, ਉਹਨਾਂ ਨੂੰ ਵੀ ਕੋਈ ਡੈਡਲਾਈਨ ਦਿੱਤੀ ਜਾ ਸਕਦੀ ਆ। ਪਰ ਫਿਲਹਾਲ ਬਹੁਤ ਵੱਡੀ ਖਬਰ, ਕਿਉਂਕਿ ਜਿਹੜੇ ਪੰਜ ਫੈਸਲੇ ਲਏ ਗਏ ਸੀਗੇ ਇੰਡੀਅਨ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀਜ਼ਾ ਰੱਦ ਵੀ ਸੀਗਾ ਔਰ ਵਾਪਸੀ ਭੇਜਣਾ ਸੀਗਾ। ਇੱਥੋਂ ਤੱਕ ਕਿ ਜਿਹੜਾ ਪਾਕਿਸਤਾਨ ਐਮਬੈਸੀ ਆ, ਉਹਦੇ ਵਿੱਚ ਪਚਵੰਜਾ ਤੋਂ ਘਟਾ ਕੇ ਤੀਹ ਜਿਹੜੇ ਆਫੀਸਰ ਕਰ ਦਿੱਤੇ ਗਏ ਆ। ਪਰ ਹੁਣ ਇੱਕ ਵੱਡੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਇਹਨਾਂ ਦਾ ਅੱਜ ਤੋਂ ਵੀਜ਼ਾ ਖਤਮ ਹੋ ਰਿਹਾ। ਸੀਮਾ ਹੈਦਰ, ਜਿਹੜਾ ਕਿ ਬਹੁਤ ਵੱਡਾ ਕੇਸ ਸੀਗਾ, ਉਹ ਵੀ ਇਸੇ ਵੀਜ਼ਾ ਦੇ ਉੱਤੇ ਇਹਨਾਂ ਕੈਟਾਗਰੀਜ਼ ਦੇ ਵਿੱਚ ਆਉਂਦੀ ਹੈ, ਉਸ ਦਾ ਵੀਜ਼ਾ ਵੀ ਰੱਦ ਹੋਏਗਾ ਤੇ ਉਸ ਨੂੰ ਵੀ ਵਾਪਸੀ ਕਰਨੀ ਪਏਗੀ। ਪੰਜਾਬ ਸਰਕਾਰ ਦੀ ਅੱਜ ਤੋਂ ਡੈਡਲਾਈਨ ਖਤਮ ਹੋ ਰਹੀ ਹੈ। ਦਰਅਸਲ ਪਹਿਲਗਾਮ ਅਟੈਕ ਤੋਂ ਬਾਅਦ ਸਤਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ। ਜਿਹੜੇ ਪਾਕਿਸਤਾਨੀ ਇੰਡੀਆ ਆ ਰੱਖੇ ਸੀਗੇ, ਉਹਨਾਂ ਨੂੰ ਕਿਹਾ ਸੀ ਕਿ ਸਤਾਈ ਤਰੀਕ ਤੱਕ ਤੁਸੀਂ ਸਾਡਾ ਮੁਲਕ ਛੱਡ ਦੇਣਾ। ਇੱਥੋਂ ਤੱਕ ਕਿ ਹੋਮ ਮਿਨਿਸਟਰੀ ਦੇ ਵੱਲੋਂ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਨੂੰ ਫੋਨ ਕਾਲ ਵੀ ਕੀਤੀ ਗਈ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੀ ਸਟੇਟ ਦੇ ਵਿੱਚ ਕੋਈ ਪਾਕਿਸਤਾਨ ਤੋਂ ਹੈ, ਉਹਦੀ ਪਹਿਚਾਣ ਕੀਤੀ ਜਾਵੇ ਤੇ ਸਤਾਈ ਤਰੀਕ ਤੱਕ ਉਹਦੀ ਵਾਪਸੀ ਨੂੰ ਸੰਭਵ ਬਣਾਇਆ ਜਾਵੇ। ਪਰ ਕੀ ਹੋਏਗਾ, ਕਿਉਂਕਿ ਚੌਦਾਂ ਤਰੀਕਾਂ ਦੇ ਚੌਦਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਨੇ ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਸਿਰਫ ਤੇ ਸਿਰਫ ਦੋ ਤਿੰਨ ਵੀਜ਼ਾ ਛੱਡ ਕੇ, ਜਿਨ੍ਹਾਂ ਦੇ ਵਿੱਚ ਇੱਕ ਮੈਡੀਕਲ ਵੀਜ਼ਾ ਆਉਂਦਾ ਆ, ਉਸ ਨੂੰ ਤੀਹ ਤਰੀਕ ਤੱਕ ਦੀ ਮੋਹਲਤ ਦਿੱਤੀ ਗਈ ਸੀ। ਪਰ ਬਾਕੀ ਵੀਜ਼ਾ ਜਿਹੜੇ ਚੌਦਾਂ ਕੈਟਾਗਰੀ ਦੇ ਆ, ਉਹਨਾਂ ਨੂੰ ਅੱਜ ਖਤਮ ਕਰ ਦਿੱਤਾ ਗਿਆ ਇੰਡੀਆ ਦੇ ਵੱਲੋਂ ਔਰ ਅੱਜ ਜਿਹੜੇ ਲੋਕ ਨਹੀਂ ਜਾਣਗੇ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸੀਮਾ ਹੈਦਰ ਵਰਗੇ ਲੋਕ ਵੀ ਜਿਹੜੇ ਨੇ ਉਹ ਅਜੇ ਤੱਕ ਵੀਜ਼ਾ ਦੇ ਉੱਤੇ ਨੇ ਔਰ ਇਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਨਹੀਂ ਜਾਂਦੇ। ਪਰ ਸਵਾਲ ਇਹ ਖੜਾ ਹੁੰਦਾ ਆ, ਇਹ ਕਾਰਵਾਈ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਸਵਾਲ ਇਹਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਕਾਨੂੰਨੀ ਹੋਏਗੀ, ਕਿਉਂਕਿ ਜੇਕਰ ਜਿਹੜੇ ਲੋਕ ਨੇ ਉਹ ਅਜੇ ਵੀ ਭਾਰਤ ਨਹੀਂ ਛੱਡਦੇ, ਪਾਕਿਸਤਾਨ ਦੇ ਲੋਕ, ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕਦਾ। ਯਾਨੀ ਕਿ ਜੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਦੇਖਿਆ ਜਾਵੇ ਤਾਂ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਆ ਜੇਲ੍ਹ ਦੇ ਵਿੱਚ, ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੁਰਮਾਨਾ ਹੋ ਸਕਦਾ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਆ ਉਹ ਵੀ ਲਗਾਇਆ ਜਾ ਸਕਦਾ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ, ਉਹਦਾ ਇਹ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਆ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, mountaineer visa, film visa, student visa, pilgrim ਅਤੇ ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ, ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਆ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਆ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਵੀਹ ਸੌ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ ਔਰ ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, ਰਜਿਸਟ੍ਰੇਸ਼ਨ ਆਫ ਇਨਫੋਰਸਮੈਂਟ ਐਕਟ ਉੱਨੀ ਸੌ ਉਨਤਾਲੀ, ਇਮੀਗ੍ਰੇਸ਼ਨ ਐਕਟ ਵੀਹ ਦੋ ਹਜ਼ਾਰ, ਇਹਨਾਂ ਸਾਰਿਆਂ ਦੇ ਤਹਿਤ ਕਾਰਵਾਈ ਬਣ ਸਕਦੀ ਹੈ ਜੇ ਅਜੇ ਵੀ ਕੋਈ ਹੈ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ ਆਰਡਰ ਸੀਗੇ ਕਿ ਜਿਹੜੇ ਵੀ ਭਾਰਤ ਆਏ ਹੋਏ ਪਾਕਿਸਤਾਨੀ ਹੈ ਉਹਨਾਂ ਨੂੰ ਸਤਾਈ ਤਰੀਕ ਤੱਕ, ਉਹਨਾਂ ਨੂੰ ਡੈਡਲਾਈਨ ਦਿੱਤੀ ਸੀ ਕਿ ਸਤਾਈ ਅਪ੍ਰੈਲ ਤੱਕ ਉਹਨਾਂ ਨੇ ਵਾਪਸ ਜਾਣਾ ਆ ਔਰ ਜੇਕਰ ਉਹ ਫਿਰ ਵੀ ਨਹੀਂ ਜਾਂਦੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਯਾਨੀ ਕਿ ਹੁਣ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ ਜਿਹੜੇ ਕਿ ਅਜੇ ਵੀ ਪਾਕਿਸਤਾਨ ਵਾਪਸ ਨਹੀਂ ਗਏ। ਜੇ ਦੇਖਿਆ ਜਾਵੇ ਤਾਂ ਇਹਦੀ ਜਵਾਬੀ ਕਾਰਵਾਈ ਜਿਹੜਾ ਪਾਕਿਸਤਾਨ ਕੀ ਕਰੇਗਾ, ਕਿਉਂਕਿ ਕੁਝ ਵੀ ਹੋ ਸਕਦਾ ਆ। ਸਾਡੇ ਸ਼ਰਧਾਲੂ ਵੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਜਾਂ ਉਹਨਾਂ ਨੂੰ ਵੀ ਕੋਈ ਡੈਡਲਾਈਨ ਦਿੱਤੀ ਜਾ ਸਕਦੀ ਆ। ਪਰ ਫਿਲਹਾਲ ਬਹੁਤ ਵੱਡੀ ਖਬਰ, ਕਿਉਂਕਿ ਜਿਹੜੇ ਪੰਜ ਫੈਸਲੇ ਲਏ ਗਏ ਸੀਗੇ ਇੰਡੀਅਨ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀਜ਼ਾ ਰੱਦ ਵੀ ਸੀਗਾ ਔਰ ਵਾਪਸੀ ਭੇਜਣਾ ਸੀਗਾ, ਤੱਕ ਕਿ ਜਿਹੜਾ ਪਾਕਿਸਤਾਨ ਐਮਬੈਸੀ ਆ ਉਹਦੇ ਵਿੱਚ ਪਚਵੰਜਾ ਤੋਂ ਘਟਾ ਕੇ ਤੀਹ ਜਿਹੜੇ ਆਫੀਸਰ ਕਰ ਦਿੱਤੇ ਗਏ ਆ। ਪਰ ਹੁਣ ਇੱਕ ਵੱਡੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਇਹਨਾਂ ਦਾ ਅੱਜ ਤੋਂ ਵੀਜ਼ਾ ਖਤਮ ਹੋ ਰਿਹਾ। ਸੀਮਾ ਹੈਦਰ ਜਿਹੜਾ ਕਿ ਬਹੁਤ ਵੱਡਾ ਕੇਸ ਸੀਗਾ, ਉਹ ਵੀ ਇਸੇ ਵੀਜ਼ਾ ਦੇ ਉੱਤੇ ਇਹਨਾਂ ਕੈਟਾਗਰੀਜ਼ ਦੇ ਵਿੱਚ ਆਉਂਦੀ ਹੈ, ਉਸ ਦਾ ਵੀਜ਼ਾ ਵੀ ਰੱਦ ਹੋਏਗਾ ਤੇ ਉਸ ਨੂੰ ਵੀ ਵਾਪਸੀ ਕਰਨੀ ਪਏਗੀ।
ਪੰਜਾਬ ਸਰਕਾਰ ਦੀ ਅੱਜ ਤੋਂ ਡੈਡਲਾਈਨ ਖਤਮ ਹੋ ਰਹੀ ਹੈ। ਦਰਅਸਲ ਪਹਿਲਗਾਮ ਅਟੈਕ ਤੋਂ ਬਾਅਦ ਸਤਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ। ਜਿਹੜੇ ਪਾਕਿਸਤਾਨੀ ਇੰਡੀਆ ਆ ਰੱਖੇ ਸੀਗੇ, ਉਹਨਾਂ ਨੂੰ ਕਿਹਾ ਸੀ ਕਿ ਸਤਾਈ ਤਰੀਕ ਤੱਕ ਤੁਸੀਂ ਸਾਡਾ ਮੁਲਕ ਛੱਡ ਦੇਣਾ। ਇੱਥੋਂ ਤੱਕ ਕਿ ਹੋਮ ਮਿਨਿਸਟਰੀ ਦੇ ਵੱਲੋਂ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਨੂੰ ਫੋਨ ਕਾਲ ਵੀ ਕੀਤੀ ਗਈ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੀ ਸਟੇਟ ਦੇ ਵਿੱਚ ਕੋਈ ਪਾਕਿਸਤਾਨ ਤੋਂ ਹੈ, ਉਹਦੀ ਪਹਿਚਾਣ ਕੀਤੀ ਜਾਵੇ ਤੇ ਸਤਾਈ ਤਰੀਕ ਤੱਕ ਉਹਦੀ ਵਾਪਸੀ ਨੂੰ ਸੰਭਵ ਬਣਾਇਆ ਜਾਵੇ। ਪਰ ਕੀ ਹੋਏਗਾ, ਕਿਉਂਕਿ ਚੌਦਾਂ ਤਰੀਕਾਂ ਦੇ ਚੌਦਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਨੇ ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਸਿਰਫ ਤੇ ਸਿਰਫ ਦੋ ਤਿੰਨ ਵੀਜ਼ਾ ਛੱਡ ਕੇ, ਜਿਨ੍ਹਾਂ ਦੇ ਵਿੱਚ ਇੱਕ ਮੈਡੀਕਲ ਵੀਜ਼ਾ ਆਉਂਦਾ ਆ, ਉਸ ਨੂੰ ਤੀਹ ਤਰੀਕ ਤੱਕ ਦੀ ਮੋਹਲਤ ਦਿੱਤੀ ਗਈ ਸੀ। ਪਰ ਬਾਕੀ ਵੀਜ਼ਾ ਜਿਹੜੇ ਚੌਦਾਂ ਕੈਟਾਗਰੀ ਦੇ ਆ, ਉਹਨਾਂ ਨੂੰ ਅੱਜ ਖਤਮ ਕਰ ਦਿੱਤਾ ਗਿਆ ਇੰਡੀਆ ਦੇ ਵੱਲੋਂ ਔਰ ਅੱਜ ਜਿਹੜੇ ਲੋਕ ਨਹੀਂ ਜਾਣਗੇ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸੀਮਾ ਹੈਦਰ ਵਰਗੇ ਲੋਕ ਵੀ ਜਿਹੜੇ ਨੇ ਉਹ ਅਜੇ ਤੱਕ ਵੀਜ਼ਾ ਦੇ ਉੱਤੇ ਨੇ ਔਰ ਇਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਨਹੀਂ ਜਾਂਦੇ। ਪਰ ਸਵਾਲ ਇਹ ਖੜਾ ਹੁੰਦਾ ਆ, ਇਹ ਕਾਰਵਾਈ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਸਵਾਲ ਇਹਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਕਾਨੂੰਨੀ ਹੋਏਗੀ, ਕਿਉਂਕਿ ਜੇਕਰ ਜਿਹੜੇ ਲੋਕ ਨੇ ਉਹ ਅਜੇ ਵੀ ਭਾਰਤ ਨਹੀਂ ਛੱਡਦੇ, ਪਾਕਿਸਤਾਨ ਦੇ ਲੋਕ, ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕਦਾ। ਯਾਨੀ ਕਿ ਜੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਦੇਖਿਆ ਜਾਵੇ ਤਾਂ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਆ ਜੇਲ੍ਹ ਦੇ ਵਿੱਚ, ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੁਰਮਾਨਾ ਹੋ ਸਕਦਾ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਆ ਉਹ ਵੀ ਲਗਾਇਆ ਜਾ ਸਕਦਾ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ, ਉਹਦਾ ਇਹ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਹੈ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, mountaineer visa, film visa, student visa, pilgrim ਅਤੇ ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ, ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਹੈ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਹੈ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਵੀਹ ਸੌ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ ਔਰ ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, ਰਜਿਸਟ੍ਰੇਸ਼ਨ ਆਫ ਇਨਫੋਰਸਮੈਂਟ ਐਕਟ ਉੱਨੀ ਸੌ ਉਨਤਾਲੀ, ਇਮੀਗ੍ਰੇਸ਼ਨ ਐਕਟ ਵੀਹ ਦੋ ਹਜ਼ਾਰ, ਇਹਨਾਂ ਸਾਰਿਆਂ ਦੇ ਤਹਿਤ ਕਾਰਵਾਈ ਬਣ ਸਕਦੀ ਹੈ ਜੇ ਅਜੇ ਵੀ ਕੋਈ ਹੈ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ ਆਰਡਰ ਸੀਗੇ ਕਿ ਜਿਹੜੇ ਵੀ ਭਾਰਤ ਆਏ ਹੋਏ ਪਾਕਿਸਤਾਨੀ ਹੈ, ਉਹਨਾਂ ਨੂੰ ਸਤਾਈ ਤਰੀਕ ਤੱਕ, ਉਹਨਾਂ ਨੂੰ ਡੈਡਲਾਈਨ ਦਿੱਤੀ ਸੀ ਕਿ ਸਤਾਈ ਅਪ੍ਰੈਲ ਤੱਕ ਉਹਨਾਂ ਨੇ ਵਾਪਸ ਜਾਣਾ ਆ ਔਰ ਜੇਕਰ ਉਹ ਫਿਰ ਵੀ ਨਹੀਂ ਜਾਂਦੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਯਾਨੀ ਕਿ ਹੁਣ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ ਜਿਹੜੇ ਕਿ ਅਜੇ ਵੀ ਪਾਕਿਸਤਾਨ ਵਾਪਸ ਨਹੀਂ ਗਏ।
ਜੇ ਦੇਖਿਆ ਜਾਵੇ ਤਾਂ ਇਹਦੀ ਜਵਾਬੀ ਕਾਰਵਾਈ ਜਿਹੜਾ ਪਾਕਿਸਤਾਨ ਕੀ ਕਰੇਗਾ, ਕਿਉਂਕਿ ਕੁਝ ਵੀ ਹੋ ਸਕਦਾ ਆ। ਸਾਡੇ ਸ਼ਰਧਾਲੂ ਵੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਆ, ਉਹਨਾਂ ਨੂੰ ਵੀ ਕੋਈ ਡੈਡਲਾਈਨ ਦਿੱਤੀ ਜਾ ਸਕਦੀ ਆ। ਪਰ ਫਿਲਹਾਲ ਬਹੁਤ ਵੱਡੀ ਖਬਰ, ਕਿਉਂਕਿ ਜਿਹੜੇ ਪੰਜ ਫੈਸਲੇ ਲਏ ਗਏ ਸੀਗੇ ਇੰਡੀਅਨ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀਜ਼ਾ ਰੱਦ ਵੀ ਸੀਗਾ ਔਰ ਵਾਪਸੀ ਭੇਜਣਾ ਸੀਗਾ। ਇੱਥੋਂ ਤੱਕ ਕਿ ਜਿਹੜਾ ਪਾਕਿਸਤਾਨ ਐਮਬੈਸੀ ਆ ਉਹਦੇ ਵਿੱਚ ਪਚਵੰਜਾ ਤੋਂ ਘਟਾ ਕੇ ਤੀਹ ਜਿਹੜੇ ਆਫੀਸਰ ਕਰ ਦਿੱਤੇ ਗਏ ਆ। ਪਰ ਹੁਣ ਇੱਕ ਵੱਡੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਇਹਨਾਂ ਦਾ ਅੱਜ ਤੋਂ ਵੀਜ਼ਾ ਖਤਮ ਹੋ ਰਿਹਾ। ਸੀਮਾ ਹੈਦਰ ਜਿਹੜਾ ਕਿ ਬਹੁਤ ਵੱਡਾ ਕੇਸ ਸੀਗਾ, ਉਹ ਵੀ ਇਸੇ ਵੀਜ਼ਾ ਦੇ ਉੱਤੇ ਇਹਨਾਂ ਕੈਟਾਗਰੀਜ਼ ਦੇ ਵਿੱਚ ਆਉਂਦੀ ਹੈ, ਉਸ ਦਾ ਵੀਜ਼ਾ ਵੀ ਰੱਦ ਹੋਏਗਾ ਤੇ ਉਸ ਨੂੰ ਵੀ ਵਾਪਸੀ ਕਰਨੀ ਪਏਗੀ। ਪੰਜਾਬ ਸਰਕਾਰ ਦੀ ਅੱਜ ਤੋਂ ਡੈਡਲਾਈਨ ਖਤਮ ਹੋ ਰਹੀ ਹੈ। ਦਰਅਸਲ ਪਹਿਲਗਾਮ ਅਟੈਕ ਤੋਂ ਬਾਅਦ ਸਤਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ। ਜਿਹੜੇ ਪਾਕਿਸਤਾਨੀ ਇੰਡੀਆ ਆ ਰੱਖੇ ਸੀਗੇ ਉਹਨਾਂ ਨੂੰ ਕਿਹਾ ਸੀ ਕਿ ਸਤਾਈ ਤਰੀਕ ਤੱਕ ਤੁਸੀਂ ਸਾਡਾ ਮੁਲਕ ਛੱਡ ਦੇਣਾ। ਇੱਥੋਂ ਤੱਕ ਕਿ ਹੋਮ ਮਿਨਿਸਟਰੀ ਦੇ ਵੱਲੋਂ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਫੋਨ ਕਾਲ ਵੀ ਕੀਤੀ ਗਈ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੀ ਸਟੇਟ ਦੇ ਵਿੱਚ ਕੋਈ ਪਾਕਿਸਤਾਨ ਤੋਂ ਹੈ, ਉਹਦੀ ਪਹਿਚਾਣ ਕੀਤੀ ਜਾਵੇ ਤੇ ਸਤਾਈ ਤਰੀਕ ਤੱਕ ਉਹਦੀ ਵਾਪਸੀ ਨੂੰ ਸੰਭਵ ਬਣਾਇਆ ਜਾਵੇ। ਪਰ ਕੀ ਹੋਏਗਾ, ਕਿਉਂਕਿ ਚੌਦਾਂ ਤਰੀਕਾਂ ਦੇ ਚੌਦਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਨੇ ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਸਿਰਫ ਤੇ ਸਿਰਫ ਦੋ ਤਿੰਨ ਵੀਜ਼ਾ ਛੱਡ ਕੇ ਜਿਨ੍ਹਾਂ ਦੇ ਵਿੱਚ ਇੱਕ ਮੈਡੀਕਲ ਵੀਜ਼ਾ ਆਉਂਦਾ ਆ, ਉਸ ਨੂੰ ਤੀਹ ਤਰੀਕ ਤੱਕ ਦੀ ਮੋਹਲਤ ਦਿੱਤੀ ਗਈ ਸੀ। ਪਰ ਬਾਕੀ ਵੀਜ਼ਾ ਜਿਹੜੇ ਚੌਦਾਂ ਕੈਟਾਗਰੀ ਦੇ ਆ ਉਹਨਾਂ ਨੂੰ ਅੱਜ ਖਤਮ ਕਰ ਦਿੱਤਾ ਗਿਆ ਇੰਡੀਆ ਦੇ ਵੱਲੋਂ, ਔਰ ਅੱਜ ਜਿਹੜੇ ਲੋਕ ਨਹੀਂ ਜਾਣਗੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸੀਮਾ ਹੈਦਰ ਵਰਗੇ ਲੋਕ ਵੀ ਜਿਹੜੇ ਨੇ ਉਹ ਅਜੇ ਤੱਕ ਵੀਜ਼ਾ ਦੇ ਉੱਤੇ ਨੇ ਔਰ ਇਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਨਹੀਂ ਜਾਂਦੇ। ਪਰ ਸਵਾਲ ਇਹ ਖੜਾ ਹੁੰਦਾ ਆ, ਇਹ ਕਾਰਵਾਈ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਸਵਾਲ ਇਹਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਕਾਨੂੰਨੀ ਹੋਏਗੀ, ਕਿਉਂਕਿ ਜੇਕਰ ਜਿਹੜੇ ਲੋਕ ਨੇ ਉਹ ਅਜੇ ਵੀ ਭਾਰਤ ਨਹੀਂ ਛੱਡਦੇ ਪਾਕਿਸਤਾਨ ਦੇ ਲੋਕ, ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕਦਾ। ਯਾਨੀ ਕਿ ਜੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਦੇਖਿਆ ਜਾਵੇ ਤਾਂ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਆ ਜੇਲ੍ਹ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੁਰਮਾਨਾ ਹੋ ਸਕਦਾ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਆ ਉਹ ਵੀ ਲਗਾਇਆ ਜਾ ਸਕਦਾ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ ਉਹਦਾ ਇਹ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਆ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, mountaineer visa, film visa, student visa, pilgrim ਅਤੇ ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਹੈ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਹੈ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਵੀਹ ਸੌ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ, ਔਰ ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, Registration of Enforcement Act ਉੱਨੀ ਸੌ ਉਨਤਾਲੀ, ਇਮੀਗ੍ਰੇਸ਼ਨ ਐਕਟ ਵੀਹ ਦੋ ਹਜ਼ਾਰ, ਇਹਨਾਂ ਸਾਰਿਆਂ ਦੇ ਤਹਿਤ ਕਾਰਵਾਈ ਬਣ ਸਕਦੀ ਹੈ ਜੇ ਅਜੇ ਵੀ ਕੋਈ ਹੈ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ ਆਰਡਰ ਸੀਗੇ ਕਿ ਜਿਹੜੇ ਵੀ ਭਾਰਤ ਆਏ ਹੋਏ ਪਾਕਿਸਤਾਨੀ ਹੈ, ਉਹਨਾਂ ਨੂੰ ਸਤਾਈ ਤਰੀਕ ਤੱਕ, ਉਹਨਾਂ ਨੂੰ ਡੈਡਲਾਈਨ ਦਿੱਤੀ ਸੀ ਕਿ ਸਤਾਈ ਅਪ੍ਰੈਲ ਤੱਕ ਉਹਨਾਂ ਨੇ ਵਾਪਸ ਜਾਣਾ ਆ ਔਰ ਜੇਕਰ ਉਹ ਫਿਰ ਵੀ ਨਹੀਂ ਜਾਂਦੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਯਾਨੀ ਕਿ ਹੁਣ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ ਜਿਹੜੇ ਕਿ ਅਜੇ ਵੀ ਪਾਕਿਸਤਾਨ ਵਾਪਸ ਨਹੀਂ ਗਏ। ਜੇ ਦੇਖਿਆ ਜਾਵੇ ਤਾਂ ਇਹਦੀ ਜਵਾਬੀ ਕਾਰਵਾਈ ਜਿਹੜਾ ਪਾਕਿਸਤਾਨ ਕੀ ਕਰੇਗਾ, ਕਿਉਂਕਿ ਕੁਝ ਵੀ ਹੋ ਸਕਦਾ ਆ। ਸਾਡੇ ਸ਼ਰਧਾਲੂ ਵੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਆ, ਉਹਨਾਂ ਨੂੰ ਵੀ ਕੋਈ ਡੈਡਲਾਈਨ ਦਿੱਤੀ ਜਾ ਸਕਦੀ ਆ। ਪਰ ਫਿਲਹਾਲ ਬਹੁਤ ਵੱਡੀ ਖਬਰ, ਕਿਉਂਕਿ ਜਿਹੜੇ ਪੰਜ ਫੈਸਲੇ ਲਏ ਗਏ ਸੀਗੇ ਇੰਡੀਅਨ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀਜ਼ਾ ਰੱਦ ਵੀ ਸੀਗਾ ਔਰ ਵਾਪਸੀ ਭੇਜਣਾ ਸੀਗਾ। ਤੱਕ ਕਿ ਜਿਹੜਾ ਪਾਕਿਸਤਾਨ ਐਮਬੈਸੀ ਆ ਉਹਦੇ ਵਿੱਚ ਪਚਵੰਜਾ ਤੋਂ ਘਟਾ ਕੇ ਤੀਹ ਜਿਹੜੇ ਆਫੀਸਰ ਕਰ ਦਿੱਤੇ ਗਏ ਆ। ਪਰ ਹੁਣ ਇੱਕ ਵੱਡੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਇਹਨਾਂ ਦਾ ਅੱਜ ਤੋਂ ਵੀਜ਼ਾ ਖਤਮ ਹੋ ਰਿਹਾ। ਸੀਮਾ ਹੈਦਰ ਜਿਹੜਾ ਕਿ ਬਹੁਤ ਵੱਡਾ ਕੇਸ ਸੀਗਾ, ਉਹ ਵੀ ਇਸੇ ਵੀਜ਼ਾ ਦੇ ਉੱਤੇ ਇਹਨਾਂ ਕੈਟਾਗਰੀਜ਼ ਦੇ ਵਿੱਚ ਆਉਂਦੀ ਹੈ, ਉਸ ਦਾ ਵੀਜ਼ਾ ਵੀ ਰੱਦ ਹੋਏਗਾ ਤੇ ਉਸ ਨੂੰ ਵੀ ਵਾਪਸੀ ਕਰਨੀ ਪਏਗੀ। ਪੰਜਾਬ ਸਰਕਾਰ ਦੀ ਅੱਜ ਤੋਂ ਡੈਡਲਾਈਨ ਖਤਮ ਹੋ ਰਹੀ ਹੈ। ਦਰਅਸਲ ਪਹਿਲਗਾਮ ਅਟੈਕ ਤੋਂ ਬਾਅਦ ਸਤਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ। ਜਿਹੜੇ ਪਾਕਿਸਤਾਨੀ ਇੰਡੀਆ ਆ ਰੱਖੇ ਸੀਗੇ, ਉਹਨਾਂ ਨੂੰ ਕਿਹਾ ਸੀ ਕਿ ਸਤਾਈ ਤਰੀਕ ਤੱਕ ਤੁਸੀਂ ਸਾਡਾ ਮੁਲਕ ਛੱਡ ਦੇਣਾ। ਇੱਥੋਂ ਤੱਕ ਕਿ ਹੋਮ ਮਿਨਿਸਟਰੀ ਦੇ ਵੱਲੋਂ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਫੋਨ ਕਾਲ ਵੀ ਕੀਤੀ ਗਈ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੀ ਸਟੇਟ ਦੇ ਵਿੱਚ ਕੋਈ ਪਾਕਿਸਤਾਨ ਤੋਂ ਹੈ, ਉਹਦੀ ਪਹਿਚਾਣ ਕੀਤੀ ਜਾਵੇ ਤੇ ਸਤਾਈ ਤਰੀਕ ਤੱਕ ਉਹਦੀ ਵਾਪਸੀ ਨੂੰ ਸੰਭਵ ਬਣਾਇਆ ਜਾਵੇ। ਪਰ ਕੀ ਹੋਏਗਾ, ਕਿਉਂਕਿ ਚੌਦਾਂ ਤਰੀਕਾਂ ਦੇ ਚੌਦਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਨੇ ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਸਿਰਫ ਤੇ ਸਿਰਫ ਦੋ ਤਿੰਨ ਵੀਜ਼ਾ ਛੱਡ ਕੇ, ਜਿਨ੍ਹਾਂ ਦੇ ਵਿੱਚ ਇੱਕ ਮੈਡੀਕਲ ਵੀਜ਼ਾ ਆਉਂਦਾ ਆ, ਉਸ ਨੂੰ ਤੀਹ ਤਰੀਕ ਤੱਕ ਦੀ ਮੋਹਲਤ ਦਿੱਤੀ ਗਈ ਸੀ। ਪਰ ਬਾਕੀ ਵੀਜ਼ਾ ਜਿਹੜੇ ਚੌਦਾਂ ਕੈਟਾਗਰੀ ਦੇ ਆ, ਉਹਨਾਂ ਨੂੰ ਅੱਜ ਖਤਮ ਕਰ ਦਿੱਤਾ ਗਿਆ ਇੰਡੀਆ ਦੇ ਵੱਲੋਂ ਔਰ ਅੱਜ ਜਿਹੜੇ ਲੋਕ ਨਹੀਂ ਜਾਣਗੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸੀਮਾ ਹੈਦਰ ਵਰਗੇ ਲੋਕ ਵੀ ਜਿਹੜੇ ਨੇ ਉਹ ਅਜੇ ਤੱਕ ਵੀਜ਼ਾ ਦੇ ਉੱਤੇ ਨੇ ਔਰ ਇਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਨਹੀਂ ਜਾਂਦੇ। ਪਰ ਸਵਾਲ ਇਹ ਖੜਾ ਹੁੰਦਾ ਆ, ਇਹ ਕਾਰਵਾਈ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਸਵਾਲ ਇਹਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਕਾਨੂੰਨੀ ਹੋਏਗੀ, ਕਿਉਂਕਿ ਜੇਕਰ ਜਿਹੜੇ ਲੋਕ ਨੇ ਉਹ ਅਜੇ ਵੀ ਭਾਰਤ ਨਹੀਂ ਛੱਡਦੇ ਪਾਕਿਸਤਾਨ ਦੇ ਲੋਕ, ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕਦਾ। ਯਾਨੀ ਕਿ ਜੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਦੇਖਿਆ ਜਾਵੇ ਤਾਂ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਆ ਜੇਲ੍ਹ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੁਰਮਾਨਾ ਹੋ ਸਕਦਾ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਆ ਉਹ ਵੀ ਲਗਾਇਆ ਜਾ ਸਕਦਾ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ ਉਹਦਾ ਇਹ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਆ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, Mountaineer visa, film visa, student visa, pilgrim ਅਤੇ ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ, ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਆ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਆ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਵੀਹ ਸੌ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ ਔਰ ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, ਰਜਿਸਟ੍ਰੇਸ਼ਨ ਆਫ ਇਨਫੋਰਸਮੈਂਟ ਐਕਟ ਉੱਨੀ ਸੌ ਉਨਤਾਲੀ, ਇਮੀਗ੍ਰੇਸ਼ਨ ਐਕਟ ਵੀਹ ਦੋ ਹਜ਼ਾਰ, ਇਹਨਾਂ ਸਾਰਿਆਂ ਦੇ ਤਹਿਤ ਕਾਰਵਾਈ ਬਣ ਸਕਦੀ ਹੈ ਜੇ ਅਜੇ ਵੀ ਕੋਈ ਹੈ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ ਆਰਡਰ ਸੀਗੇ ਕਿ ਜਿਹੜੇ ਵੀ ਭਾਰਤ ਆਏ ਹੋਏ ਪਾਕਿਸਤਾਨੀ ਹੈ, ਉਹਨਾਂ ਨੂੰ ਸਤਾਈ ਤਰੀਕ ਤੱਕ, ਉਹਨਾਂ ਨੂੰ ਡੈਡਲਾਈਨ ਦਿੱਤੀ ਸੀ ਕਿ ਸਤਾਈ ਅਪ੍ਰੈਲ ਤੱਕ ਉਹਨਾਂ ਨੇ ਵਾਪਸ ਜਾਣਾ ਆ ਔਰ ਜੇਕਰ ਉਹ ਫਿਰ ਵੀ ਨਹੀਂ ਜਾਂਦੇ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਯਾਨੀ ਕਿ ਹੁਣ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ ਜਿਹੜੇ ਕਿ ਅਜੇ ਵੀ ਪਾਕਿਸਤਾਨ ਵਾਪਸ ਨਹੀਂ ਗਏ। ਜੇ ਦੇਖਿਆ ਜਾਵੇ ਤਾਂ ਇਹਦੀ ਜਵਾਬੀ ਕਾਰਵਾਈ ਜਿਹੜਾ ਪਾਕਿਸਤਾਨ ਕੀ ਕਰੇਗਾ, ਕਿਉਂਕਿ ਕੁਝ ਵੀ ਹੋ ਸਕਦਾ ਆ। ਸਾਡੇ ਸ਼ਰਧਾਲੂ ਵੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਆ, ਉਹਨਾਂ ਨੂੰ ਵੀ ਕੋਈ ਡੈਡਲਾਈਨ ਦਿੱਤੀ ਜਾ ਸਕਦੀ ਆ। ਪਰ ਫਿਲਹਾਲ ਬਹੁਤ ਵੱਡੀ ਖਬਰ, ਕਿਉਂਕਿ ਜਿਹੜੇ ਪੰਜ ਫੈਸਲੇ ਲਏ ਗਏ ਸੀਗੇ ਇੰਡੀਅਨ ਗਵਰਨਮੈਂਟ ਦੇ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਇਹ ਵੀਜ਼ਾ ਰੱਦ ਵੀ ਸੀਗਾ ਔਰ ਵਾਪਸੀ ਭੇਜਣਾ ਸੀਗਾ, ਤੱਕ ਕਿ ਜਿਹੜਾ ਪਾਕਿਸਤਾਨ ਐਮਬੈਸੀ ਆ ਉਹਦੇ ਵਿੱਚ ਪਚਵੰਜਾ ਤੋਂ ਘਟਾ ਕੇ ਤੀਹ ਜਿਹੜੇ ਆਫੀਸਰ ਕਰ ਦਿੱਤੇ ਗਏ ਆ। ਪਰ ਹੁਣ ਇੱਕ ਵੱਡੀ ਖਬਰ ਜਿਹੜੀ ਇਹ ਆ ਰਹੀ ਹੈ ਕਿ ਇਹਨਾਂ ਦਾ ਅੱਜ ਤੋਂ ਵੀਜ਼ਾ ਖਤਮ ਹੋ ਰਿਹਾ। ਸੀਮਾ ਹੈਦਰ ਜਿਹੜਾ ਕਿ ਬਹੁਤ ਵੱਡਾ ਕੇਸ ਸੀਗਾ, ਉਹ ਵੀ ਇਸੇ ਵੀਜ਼ਾ ਦੇ ਉੱਤੇ ਇਹਨਾਂ ਕੈਟਾਗਰੀਜ਼ ਦੇ ਵਿੱਚ ਆਉਂਦੀ ਹੈ, ਉਸ ਦਾ ਵੀਜ਼ਾ ਵੀ ਰੱਦ ਹੋਏਗਾ ਤੇ ਉਸ ਨੂੰ ਵੀ ਵਾਪਸੀ ਕਰਨੀ ਪਏਗੀ। ਪੰਜਾਬ ਸਰਕਾਰ ਦੀ ਅੱਜ ਤੋਂ ਡੈਡਲਾਈਨ ਖਤਮ ਹੋ ਰਹੀ ਹੈ। ਦਰਅਸਲ ਪਹਿਲਗਾਮ ਅਟੈਕ ਤੋਂ ਬਾਅਦ ਸਤਾਈ ਤਰੀਕ ਦੀ ਡੈਡਲਾਈਨ ਦਿੱਤੀ ਸੀ। ਜਿਹੜੇ ਪਾਕਿਸਤਾਨੀ ਇੰਡੀਆ ਆ ਰੱਖੇ ਸੀਗੇ, ਉਹਨਾਂ ਨੂੰ ਕਿਹਾ ਸੀ ਕਿ ਸਤਾਈ ਤਰੀਕ ਤੱਕ ਤੁਸੀਂ ਸਾਡਾ ਮੁਲਕ ਛੱਡ ਦੇਣਾ। ਇੱਥੋਂ ਤੱਕ ਕਿ ਹੋਮ ਮਿਨਿਸਟਰੀ ਦੇ ਵੱਲੋਂ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਫੋਨ ਕਾਲ ਵੀ ਕੀਤੀ ਗਈ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਹਾਡੀ ਸਟੇਟ ਦੇ ਵਿੱਚ ਕੋਈ ਪਾਕਿਸਤਾਨ ਤੋਂ ਹੈ, ਉਹਦੀ ਪਹਿਚਾਣ ਕੀਤੀ ਜਾਵੇ ਤੇ ਸਤਾਈ ਤਰੀਕ ਤੱਕ ਉਹਦੀ ਵਾਪਸੀ ਨੂੰ ਸੰਭਵ ਬਣਾਇਆ ਜਾਵੇ। ਪਰ ਕੀ ਹੋਏਗਾ, ਕਿਉਂਕਿ ਚੌਦਾਂ ਤਰੀਕਾਂ ਦੇ ਚੌਦਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਨੇ ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਸਿਰਫ ਤੇ ਸਿਰਫ ਦੋ ਤਿੰਨ ਵੀਜ਼ਾ ਛੱਡ ਕੇ, ਜਿਨ੍ਹਾਂ ਦੇ ਵਿੱਚ ਇੱਕ ਮੈਡੀਕਲ ਵੀਜ਼ਾ ਆਉਂਦਾ ਆ, ਉਸ ਨੂੰ ਤੀਹ ਤਰੀਕ ਤੱਕ ਦੀ ਮੋਹਲਤ ਦਿੱਤੀ ਗਈ ਸੀ। ਪਰ ਬਾਕੀ ਵੀਜ਼ਾ ਜਿਹੜੇ ਚੌਦਾਂ ਕੈਟਾਗਰੀ ਦੇ ਆ, ਉਹਨਾਂ ਨੂੰ ਅੱਜ ਖਤਮ ਕਰ ਦਿੱਤਾ ਗਿਆ ਇੰਡੀਆ ਦੇ ਵੱਲੋਂ ਔਰ ਅੱਜ ਜਿਹੜੇ ਲੋਕ ਨਹੀਂ ਜਾਣਗੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸੀਮਾ ਹੈਦਰ ਵਰਗੇ ਲੋਕ ਵੀ ਜਿਹੜੇ ਨੇ ਉਹ ਅਜੇ ਤੱਕ ਵੀਜ਼ਾ ਦੇ ਉੱਤੇ ਨੇ ਔਰ ਇਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਨਹੀਂ ਜਾਂਦੇ। ਪਰ ਸਵਾਲ ਇਹ ਖੜਾ ਹੁੰਦਾ ਆ, ਇਹ ਕਾਰਵਾਈ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਸਵਾਲ ਇਹਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਕਾਨੂੰਨੀ ਹੋਏਗੀ, ਕਿਉਂਕਿ ਜੇਕਰ ਜਿਹੜੇ ਲੋਕ ਨੇ ਉਹ ਅਜੇ ਵੀ ਭਾਰਤ ਨਹੀਂ ਛੱਡਦੇ ਪਾਕਿਸਤਾਨ ਦੇ ਲੋਕ, ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕਦਾ। ਯਾਨੀ ਕਿ ਜੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਦੇਖਿਆ ਜਾਵੇ ਤਾਂ ਉਹਨਾਂ ਨੂੰ ਬੰਦ ਕੀਤਾ ਜਾ ਸਕਦਾ ਆ ਜੇਲ੍ਹ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਜੁਰਮਾਨਾ ਹੋ ਸਕਦਾ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਆ ਉਹ ਵੀ ਲਗਾਇਆ ਜਾ ਸਕਦਾ ਹੈ। ਸੋ ਹੁਣ ਦੱਸਦਾ ਮੈਂ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਜਿਹੜਾ ਆ ਵੀਜ਼ੇ ਖਾਰਜ ਕਰ ਦਿੱਤੇ ਗਏ ਆ। ਸਾਕ ਵੀਜ਼ਾ ਜਿਹੜਾ ਸੀਗਾ, ਉਹਦਾ ਹੀ ਕੈਟਾਗਰੀ ਜਿਹੜੀ ਅੱਜ ਤੋਂ ਖਾਰਜ ਹੁੰਦੀ ਹੈ, ਯਾਨੀ ਕਿ ਜੇਕਰ ਉਸ ਵੀਜ਼ਾ ਦੇ ਉੱਤੇ ਕੋਈ ਹੈ ਤਾਂ ਉਸ ਨੂੰ ਵੀ ਵਾਪਸ ਜਾਣਾ ਪਏਗਾ। ਬਿਜ਼ਨਸ ਵੀਜ਼ਾ ਦੇ ਉੱਤੇ ਆ ਤਾਂ ਵੀ ਵਾਪਸ ਜਾਣਾ ਪਏਗਾ। Visitor visa, journalist visa, conference visa, transit visa, group tourist visa, mountaineer visa, film visa, student visa, pilgrim ਅਤੇ ਅ, ਹੋਰ ਪਿਲਗ੍ਰਿਮ ਵੀਜ਼ਾ ਜਿਹੜੇ ਨੇ, ਵੀਜ਼ਾ ਜਿਹੜਾ ਔਨ ਅਰਾਈਵਲ ਹੈ, ਉਹ ਸਾਰਿਆਂ ਨੂੰ ਅੱਜ ਤੋਂ ਜਾਣਾ ਪਏਗਾ, ਯਾਨੀ ਕਿ ਡੈਡਲਾਈਨ ਖਤਮ ਹੋ ਗਈ ਆ। ਪਰ ਜੇ ਅਜੇ ਵੀ ਕੋਈ ਉਲੰਘਣਾ ਕਰਦਾ ਆ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਕਾਰਵਾਈ ਜਿਹੜੀ ਹੈ ਇਮੀਗ੍ਰੇਸ਼ਨ ਐਂਡ ਇਨਫੋਰਸਮੈਂਟ ਐਕਟ ਦੋ ਹਜ਼ਾਰ ਪੱਚੀ ਦੇ ਤਹਿਤ ਹੋਏਗੀ, ਜਿਸ ਤੋਂ ਇੱਕ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ, ਦਸ ਤੋਂ ਪੰਜਾਹ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਆ ਔਰ ਅ, ਜੇ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਸ ਦੇ ਉੱਤੇ ਹੋਰ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਇਨਫੋਰਸਮੈਂਟ ਐਕਟ ਉੱਨੀ ਸੌ ਛਿਆਲੀ, Passport Entry to India Act ਉੱਨੀ ਸੌ ਵੀਹ, ਰਜਿਸਟ੍ਰੇਸ਼ਨ ਆਫ